ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਨਾ ਹਿਸਾਰ ਸਾਈਡ ਮੱਝਾਂ ਲੈਣ ਆਏ ਤੇ ਹਿਸਾਰ ਤੋਂ ਨਾ ਬਰਵਾਲੇ ਦੇ ਨਾਲ ਨਾਲ ਪਿੰਡ ਪੈਂਦੇ ਨੇ, ਕਈ ਪਿੰਡ ਨੇ, ਪਿਚਪੜੀ ਵਗੈਰਾ ਹੋਰ ਕਾਫੀ ਪਿੰਡ ਨੇ। ਤੇ ਇੱਧਰ ਨਾ ਕੋਈ ਬੰਨ ਨਹੀਂ ਟੁੱਟਿਆ, ਕੋਈ ਮਤਲਬ ਇੱਧਰ ਨਹਿਰ ਦਾ ਪਾਣੀ ਨਹੀਂ, ਕੋਈ ਹੋਰ ਨਹੀਂ। ਇਹ ਨਾ ਸੇਮ ਦਾ ਪਾਣੀ ਆਇਆ ਬਾਈ, ਫਲੱਡਾਂ ਕਾਰਨ ਲਾ ਲਓ ਜਾਂ ਇੱਧਰ ਸੇਮ ਲਾ ਲਓ, ਥੱਲੋਂ ਨਾ ਧਰਤੀ 'ਚ ਇਹ ਕਹਿੰਦੇ ਵੀ ਸੇਮ ਆ ਗਈ। ਸੇਮ ਆਣ ਕਰਕੇ ਪਾਣੀ ਥੱਲੋਂ ਹੀ ਆਈ ਜਾਂਦਾ ਆਟੋਮੈਟਿਕ। ਇੰਨੇ ਉੱਚੇ ਹੋ ਗਏ ਪਾਣੀ ਵੀ ਪਾਣੀ ਆਟੋਮੈਟਿਕ ਤਾਂ ਆਈ ਜਾਂਦਾ। ਤੇ ਤੁਸੀਂ ਨਿਗਾਹ ਮਾਰ ਲਓ ਕਿੱਥੇ ਤੱਕ ਪਾਣੀ ਹੈ।
ਜਿੱਥੇ ਤੱਕ ਪਾਣੀ ਹੀ ਪਾਣੀ ਹੋਇਆ ਪਿਆ।
ਆਪਣੇ ਪੰਜਾਬ 'ਚ ਤਾਂ ਬਾਈ ਮਦਦ ਵਾਲੇ ਬਹੁਤ ਲੋਕ ਪਹੁੰਚੇ ਨੇ, ਬਲਕਿ ਹਰਿਆਣੇ 'ਚੋਂ ਵੀ ਬਹੁਤ ਲੋਕ ਪਹੁੰਚੇ ਨੇ ਮਦਦ ਵਾਲੇ।
ਬਹੁਤ ਨੇ। ਹਾਂ ਹਾਂ।
ਤੇ ਤੁਸੀਂ ਐ ਲਾ ਲਓ ਵੀ ਇੱਥੇ ਨਾ ਨੇੜੇ ਤੇੜੇ ਕੋਈ ਫਸਲ ਨਹੀਂ ਛੱਡੀ ਬਾਈ, ਪੰਜ ਪੰਜ ਫੁੱਟ ਪਾਣੀ ਹੈ ਦੋਵੇਂ ਪਾਸੇ।
ਕੋਈ ਇੱਥੇ ਕੋਈ ਸਹਿਯੋਗ ਨਹੀਂ ਹੈਗਾ ਕਿਸੇ ਦਾ। ਆਪਣੇ ਤਾਂ ਹਰੇ ਪੰਜਾਬ 'ਚ ਹਰੇਕ ਲੰਗਰ, ਕੋਈ ਰਾਸ਼ਨ ਪਾਣੀ ਸਾਰਾ ਕੋਟਾ ਕੋਟਾ ਪੂਰਾ ਹੁੰਦਾ ਹੈ।
ਹਾਂ, ਆਪਣੇ ਤਾਂ ਫਿਰ ਵੀ ਬਾਈ ਹਾਂ ਹਾਂ ਰਸਤਾਂ ਵਗੈਰਾ ਪਹੁੰਚ ਰਹੀਆਂ ਨੇ।
ਤੇ ਉਰੇ ਆਪਣੇ ਇਹਨਾਂ ਦਾ ਇੱਥੇ ਕੋਈ ਉਹ ਨਹੀਂ, ਨਰਮੇ ਨੇ ਉਹ ਖਰਾਬ ਹੋ ਗਏ ਨੇ, ਜੀਰੀਆਂ ਊਂ ਨਹੀਂ ਲੱਗਦੀਆਂ ਹੈਗੀਆਂ ਉੱਪਰ, ਹੋਰ ਵੀ ਹੈ ਕੋਈ ਸਾਧਨ ਨਹੀਂ ਹੈਗਾ।
ਹਾਂ, ਇਹ ਵੀ ਕੁਛ ਕੁਛ ਏਰੀਆ ਬਾਈ ਜਿੱਥੇ ਇਹ ਸੇਮ ਆ ਰਹੀ ਹੈ।
ਹੂੰ।
ਬਹੁਤ ਪਿੰਡ ਨੇ ਬਹੁਤ ਜ਼ਿਆਦੇ ਜਿੱਥੇ ਇਹ ਸੇਮ ਪਹੁੰਚ ਰਹੀ ਹੈ। ਤੇ ਇੱਧਰ ਨਿਗਾਹ ਮਾਰੋ, ਪਰਲੇ ਪਾਸੇ ਦਿਖਾਈ ਬਾਈ ਸੋਨੀ, ਪਰਲੇ ਪਾਸੇ ਦਿਖਾ। ਤੇ ਦੋਵੇਂ ਪਾਸੇ ਪੰਜ ਪੰਜ ਫੁੱਟ ਪਾਣੀ ਆ ਰਿਹਾ ਹੈ, ਪੰਜ ਪੰਜ ਛੇ ਛੇ ਫੁੱਟ।
ਇੱਧਰ ਵੀ ਨਿਗਾਹ ਸੜਕ ਤੋਂ ਪਾਰ ਤੇ ਇੱਧਰ ਵੀ ਮਾਰ,
ਹੱਲ ਮਾਰ ਆ ਵੱਡਾ ਰੋਡ ਹੈ ਇਹ ਹਿਸਾਰ ਵਾਲਾ, ਤੇ ਪਰਲੇ ਪਾਸੇ ਮਾਰ ਜ਼ੂਮ ਕਰਕੇ ਦਿਖਾ ਦੇ ਸਾਰੇ।
ਇੱਧਰ
ਤੇ ਅਸੀਂ ਆ ਰਹੇ ਤੇ ਉਰੇ ਮੱਝਾਂ ਲੈਣਾ, ਮੱਝਾਂ ਲਈਆਂ ਨੇ ਅੱਜ ਅੱਠ ਕੁ ਝੋਟੀਆਂ, ਤੇਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਆਪਣੇ ਤਾਂ ਚਲੋ ਪਿੱਛੋਂ ਡੈਮ ਦਾ ਪਾਣੀ ਛੱਡਤਾ, ਊਂ ਪਾਣੀ ਆ ਗਿਆ, ਪਰ ਉਹ ਦੇਖੋ ਮੋਟਰਸਾਈਕਲ ਹੁਣ ਵਿੱਚ ਦੀ ਜਾ ਰਿਹਾ।
ਕੱਲ ਨੂੰ ਮਾਲ ਆ
ਤੇ ਬਾਈ ਸਿਰੇ ਤੱਕ ਪਾਣੀ ਹੈ ਪਾਣੀ, ਸੇਮ ਨਾਲ ਪਾਣੀ ਆ ਗਿਆ। ਦੇਖੋ ਕਮਾਲ ਹੈ। ਆਪਣੇ ਕਹੀ ਜਾਂਦੇ ਨੇ ਪੰਜਾਬ 'ਚ ਵੀ ਪਾਣੀ ਨਾ ਇੰਨਾ ਡੋਲੋ, ਪਾਣੀ ਮੁੱਕ ਜੂਗਾ, ਧਰਤੀ 'ਚ ਪਾਣੀ ਖਤਮ ਹੋ ਜੂਗਾ। ਬਈ ਪ੍ਰਮਾਤਮਾ ਨਾ ਜਿਹੜਾ ਇਹ ਵੀ ਕਿਸੇ ਆਸਰੇ ਖੜਿਆ, ਧਰਤੀ ਤੇ ਕਦੇ ਵੀ ਪਾਣੀ ਨਹੀਂ ਮੁੱਕਦਾ ਕਦੇ ਵੀ। ਇਹ ਸੇਮ ਘੁੰਮਦੀ ਆ ਬਾਈ। ਹੁਣ ਇਹ ਹਰਿਆਣੇ 'ਚ ਸੇਮ ਐ ਗੇੜੇ ਨਾਲ ਸੇਮ ਆਉਂਦੀ ਆ ਇਹ ਘੁੰਮ ਕੇ। ਹੁਣ ਇਹ ਇਹੀ ਸੇਮ ਕਦੇ ਅੱਗੇ ਵਧੀ ਜਾਂਦੀ ਆ। ਹੁਣ ਹੁਣ ਇਹ ਆਟੋਮੈਟਿਕ ਥੱਲੋਂ ਪਾਣੀ ਆ ਰਿਹਾ ਦੇਖ।
ਵੀਰ, ਪਾਣੀ ਸੁੱਕਣ ਦਾ ਨਾਂ ਹੀ ਨਹੀਂ ਲੈ ਰਿਹਾ। ਪਾਣੀ ਅੱਗੇ ਉਦੋਂ ਦਾ ਕਿੰਨੇ ਦਿਨਾਂ ਦਾ ਪਾਣੀ ਖੜਿਆ, ਆਪਣੇ ਦਾ ਸੁੱਕ ਗਿਆ ਇੱਧਰ ਦਾ ਪਾਣੀ।
ਹਾਂ ਯਾਰ, ਸੁੱਕੂ ਦਾ ਤਾਂ ਜੇ ਥੱਲੇ ਧਰਤੀ ਖਿੱਚੇ, ਧਰਤੀ ਤੋਂ ਤਾਂ ਆਣ ਲੱਗ ਰਿਹਾ।
ਹਾਂ, ਖਿੱਚੇ ਪਾਣੀ ਦਾ। ਹਾਂ।
ਸੇਮ ਆ ਗਈ ਬਾਈ ਉਰੇ ਕਹਿੰਦੇ ਐਈਆਂ ਕਰੀ ਆਹ ਸੋਨੀ ਸੇਮ ਆ ਰਹੀ ਹੈ।
हाँ, सेम आ गई भाई। ये देखो, ये बाड़ी बूढ़ी है जो रोड बिल्कुल सारा खराब हो गया भाई।
ਬਾਕੀ ਤੂੰ ਦੱਸ ਵੀ ਸੇਮ ਆ ਰਹੀ ਹੈ ਕਿ ਕਾਹਦਾ ਪਾਣੀ ਹੈ, ਕਿਵੇਂ ਆ ਮਾੜਾ ਜਿਹਾ ਤੂੰ ਇਸ ਏਰੀਏ ਦਾ, ਤੂੰ ਆਪ ਦੱਸ ਦੇ।
सब कुछ तो ऐसा नैस हो गया भाई, उरे कुछ नहीं रहा।
ਪੋਨੇ ਤੋਂ ਪੋਨੇ ਤੋਂ ਬੁਲਾ ਦੇ, ਪੋਨੇ ਤੋਂ
मतलब उरे यहाँ का एरिया कम से कम दो सौ ढाई सौ किले बिल्कुल बिल्कुल ख़त्म हो चुके हैं, बिल्कुल से भी बिल्कुल।
ਪੋਨੇ ਨੂੰ ਪੁੱਛ।
पाँच छः गाँव में इतना पानी हो रहा है आसपास कि आपको बता भी नहीं सकते यार। चलो ठीक है, पंजाब में बहुत ज़्यादा तबाही हो रही है, लेकिन हरियाणा में भी बहुत ज़्यादा तबाही हो रही है।